ਦੋਸਤੋ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਫਤੇਗੜ ਚੂੜੀਆਂ ਦੇ ਪਿੰਡ ਠੱਠਾ ਦੇ ਸਰਪੰਚ ਰਣਜੀਤ ਸਿੰਘ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਵਾ ਐਮ ਐਸ ਕਿਊ ਕੰਪਨੀ ਵੱਲੋਂ ਜਿਹੜਾ ਵਾ ਉਹ ਸਰਪੰਚ ਰਣਜੀਤ ਸਿੰਘ ਦੇ ਸਹਿਯੋਗ ਦੇ ਨਾਲ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ ਇੱਕ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਵਾ ਹੋਇਆ ਵਾ ਔਰ ਲੋਕਾਂ ਨੇ ਜਿਹੜਾ ਵਾ ਐਮ ਐਸ ਕਿਊ ਕੰਪਨੀ ਤੇ ਪਿੰਡ ਠੱਠਾ ਦੇ ਮੌਜੂਦਾ ਸਰਪੰਚ ਰਣਜੀਤ ਸਿੰਘ ਦਾ ਧੰਨਵਾਦ ਕੀਤਾ ਵਾ ਦਾਸ ਕੇ ਫਤੇਗੜ ਚੂੜੀਆਂ ਦੇ ਨਜ਼ਦੀਕੀ ਪਿੰਡ ਠੱਠਾ ਵਿਖੇ ਨਾਵ ਨਿਯੁਕਤ ਸਰਪੰਚ ਰਣਜੀਤ ਸਿੰਘ ਦੇ ਸਹਿਯੋਗ ਨਾਲ ਐਮ ਐਸ ਕਯੂ ਵੱਲੋਂ ਜੜਾ ਵਾ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ ਪਿੰਡ ਦੇ ਸਰਪੰਚ ਦੇ ਸਹਿਯੋਗ ਨਾਲ ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਐਸੋਸੀਏਟ ਸ਼੍ਰੀਮਤੀ ਗਗਨਦੀਪ ਕੌਰ ਮੈਡਮ ਰੀਚਾ ਜੂਨੀਅਰ ਐਸੋਸੀਏਟ ਮੈਡਮ ਸਰਬਜੀਤ ਕੌਰ ਰਣਜੀਤ ਕੌਰ ਸਰਜੀਤ ਸਿੰਘ ਅਤੇ ਪਿੰਡ ਦੇ ਸਰਪੰਚ ਵੱਲੋਂ ਜੜਾ ਵਾ ਇੱਕ ਚੈਰਿਟੀ ਪ੍ਰੋਗਰਾਮ ਕਰਵਾਇਆ ਗਿਆ ਪਿੰਡ ਦੇ ਜਿਹੜੇ ਲੋੜਵੰਦ ਵਾਰ ਸੀ ਕਿ ਉਹਨਾਂ ਨੂੰ ਰਾਸ਼ਨ ਵੰਡਿਆ ਗਿਆ ਔਰ ਵੱਡੀ ਗੱਲੇ ਸੀ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਜੜਾ ਵਾਏ ਪ੍ਰੋਗਰਾਮ ਹੋਇਆ ਔਰ ਪਿੰਡ ਦੇ ਹਰ ਇੱਕ ਗਰੀਬ ਨੂੰ ਐਮਐਸਕਿਊ ਕੰਪਨੀ ਦੇ ਸਹਿਯੋਗ ਦੇ ਨਾਲ ਜੜਾ ਵਾ ਸਰਪੰਚ ਸਾਹਿਬ ਨਾਲ ਵੱਲੋਂ ਰਾਸ਼ਨ ਵੰਡਿਆ ਗਿਆ ਵਾ ਇਸ ਮੌਕੇ ਤੇ ਲੋਕ ਵੀ ਬੇहद ਖੁਸ਼ ਨਜ਼ਰ ਆਏ ਲੋਕਾਂ ਨੇ ਕਿਹਾ ਕਿ ਉਹ ਐਮਐਸਕਯੂ ਕੰਪਨੀ ਦੇ ਸਰਪੰਚ ਜਿਹੜੇ ਪਿੰਡ ਦੇ ਨੇ ਰਣਜੀਤ ਸਿੰਘ ਉਹਨਾਂ ਦੇ ਬੇहद ਧੰਨਵਾਦੀ ਹਨ ਜਿਨ੍ਹਾਂ ਨੇ ਅੱਜ ਮਹਿੰਗਾਈ ਦੇ ਯੁੱਗ ਵਿੱਚ ਐਡਾ ਵੱਡਾ ਨੇਕ ਉਪਰਾਲਾ ਕੀਤਾ ਹੈ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਹੈ ਮਾਤਬਰਾਂ ਦਾ ਉਹ ਸੁਣੀਏ ਇਹ ਐਮਐਸਕਯੂ ਕੰਪਨੀ ਵੱਲੋਂ ਕਰਵਾਇਆ ਗਿਆ ਇਹ ਪ੍ਰੋਗਰਾਮ ਇੱਕ ਬ੍ਰਾਂਡ ਪ੍ਰੋਮੋਸ਼ਨ ਦੀ ਕੰਪਨੀ ਹੈ ਜਿਹਦੇ ਵਿੱਚ ਬ੍ਰਾਂਡ ਦੀਆਂ ਛੋਟੇ-ਛੋਟੀਆਂ ਵੀਡੀਓ ਵਾਚ ਕਰਕੇ ਆਪਾਂ ਸਿੰਪਲ ਕੁਐਸਚਨ ਦੇ ਆਨਸਰ ਦੇਣ ਤੇ ਸਾ ਬ੍ਰਾਂਡ ਕੰਪਨੀਆਂ ਇਸ ਕੰਪਨੀ ਨੂੰ ਪੇ ਕਰਦੀ ਆ ਤੇ ਜਿਹਦੇ ਵਿੱਚੋਂ 70% ਇਸ ਕੰਪਨੀ ਨੂੰ ਪ੍ਰੋਫਿਟ ਹੁੰਦਾ ਹੈ ਉਹ ਦਾ ਪ੍ਰੋਫੇ ਚੈਰਿਟੀ ਇਵੈਂਟ ਹੈਗੀ ਆ ਕਿ ਕੰਪਨੀ ਨੂੰ ਪ੍ਰੋਫਿਟ ਦੇ ਨਾਲ-ਨਾਲ ਇਹ ਅਨ ਇਮਪਲॉयਮੈਂਟ ਜੂਰ ਕਰਨ ਦੇ ਨਾਲ-ਨਾਲ ਸਾਨੂੰ ਗਰੀਬ ਲੋਕਾਂ ਦੀ ਵੀ ਹੈਲਪ ਕਰ ਰਹੀ ਹੈ ਸਾਡੇ ਏਰੀਆ ਦੇ ਵਿੱਚ ਥੈਂਕ ਯੂ ਫਸਟ ਪ੍ਰੋਗਰਾਮ ਕੇ ਪ੍ਰੋਗਰਾਮ ਚੱਲਦਾ ਹੈ ਇਹ ਸਾਡੇ ਪੰਜਾਬ ਵਿੱਚ ਇਹ ਫਸਟ ਪ੍ਰੋਗਰਾਮ ਵਾਕ ਵਾਕ ਵਾਹ ਆਪਣੇ ਇਡੀਆ ਦੇ ਚ ਵਾਕ ਵਾਕ ਹੈਗਾ ਕਿ ਪੰਜਾਬ ਵਿੱਚ ਇਹ ਫਰਸਟ ਹੈਗਾ ਅੱਜ ਕਿੰਨੇ ਲੋੜਵੰਦਾਂ ਨੂੰ ਤੁਸੀਂ ਇੱਥੇ ਸੇਵਾ ਦਿੱਤੀ ਅੱਜ 100 ਦੇ ਕਰੀਬ ਸੀ ਲੋੜਵੰਦ ਜਿਨ੍ਹਾਂ ਦਾ ਆਪਾਂ ਅਰੇਂਜਮੈਂਟ ਕੀਤਾ ਸੀ ਪਰ ਕਾਫੀ ਜ਼ਿਆਦਾ ਹੋ ਗਏ ਨੇ 100 ਤੋਂ ਉੱਪਰ ਹੋ ਗਏ ਹਨ ਜੀ ਇਹ ਦਾ ਮਤਲਬ ਕੀ ਆ ਜਿਹੜਾ ਅੱਜ ਤੁਸੀਂ ਇਹ ਪ੍ਰੋਗਰਾਮ ਕਰਵਾਇਆ ਸੀਗਾ ਇਹ ਕੰਪਨੀ ਵੱਲੋਂ ਕਰਵਾਇਆ ਗਿਆ ਹੈ ਕਿ ਕੰਪਨੀ ਇਸ ਇੰਡੀਆ ਦੇ ਵਿੱਚ ਇਹਨਾਂ ਨੇ ਦਾਵਾ ਕਰਦੇ ਕਿ ਅਸਾਂ ਅਨਇੰਪਲੋਇਮੈਂਟ ਨੂੰ ਦੂਰ ਕਰਨਾ ਹੈ ਤੋਂ ਦੇ ਵਿੱਚ ਜੋ ਵੀ ਪ੍ਰੋਫਿਟ ਹੋ ਰਿਹਾ ਵਾ ਉਹ ਨਾਲ ਦੀ ਨਾਲ ਇਹ ਆਪਣੇ ਏਰੀਏ ਦੇ ਲੋੜਵੰਦ ਲੋਕਾਂ ਦੀ ਹੈਲਪ ਕਰ ਰਹੀ ਹੈ ਇਹਨਾਂ ਦੇ ਚੇਅਰਮੈਨ ਜਿਹੜੇ ਮੇਨ ਹੌਮ ਹੈ ਕੰਪਨੀ ਦੇ ਟ੍ਰਾਈ ਇਹ ਅਮਰੀਕਾ ਦੀ ਯੂਐਸਏ ਦੀ ਕੰਪਨੀ ਜਿਹੜੀ ਯੂਐਸਏ ਤੇ ਫਾਊਂਡਡ ਹੋਈ ਆ ਤੇ ਅਮਰੀਕਾ ਵਿੱਚ ਇਹਦਾ ਮੇਨ ਹੈੱਡਕੁਆਟਰ ਆ ਤੇ ਬਾਕੀ ਜਿਹੜੇ ਸਿੰਗਾਪੁਰ ਵਿੱਚ ਇਹਦੇ ਮੇਨ ਆਫਿਸਸ ਹੈਗੇ ਨੇ ਕੰਸਲਟੈਂਟ ਹੈ ਨਾ ਦੀ ਮਿਸ ਲਿੰਦਾ ਨੇ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਇੱਥੇ ਤੱਕ ਅਸਲ ਇਹਦਾ ਮੋਟਰ ਵੀ ਆ ਡੋਡ ਦਾ ਸਾਡਾ ਅਨ ਬ੍ਰੈਂਡ ਨੂੰ ਪ੍ਰੋਮੋਟ ਕਰਨਾ ਇਹ ਕੰਪਨੀ ਨੇ ਅਨ ਬ੍ਰੈਂਡ ਨੂੰ ਪ੍ਰੋਮੋਟ ਕਰਨਾ ਆਨਲਾਈਨ ਵਰਕ ਪ੍ਰੋਵਾਈਡ ਕਰਨਾ ਬਾਕੀ ਇਹ ਨਾਲ ਦੀ ਨਾਲ ਆਨਲਾਈਨ ਵਰਕ ਪ੍ਰੋਵਾਈਡ ਕਰਨ ਦੇ ਨਾਲ ਨਾਲ ਲੋੜਵੰਦਾਂ ਦੀ ਵੀ ਹੈਲਪ ਕਰ ਰਹੀ ਹੈ ਇਹ ਖਾਸ ਤੌਰ ਤੇ ਗਰੀਬਾਂ ਵਾਸਤੇ ਹੀ ਰੱਖਿਆ ਗਿਆ ਸੀ ਕੰਪਨੀ ਵੱਲੋਂ ਸਾਨੂੰ ਪੇਮੈਂਟ ਪ੍ਰੋਵਾਈਡ ਕੀਤੀ ਗਈ ਆ ਕਿ ਕੰਪਨੀ ਦੇ ਵਿੱਚ ਜਿਹੜਾ ਚੈਰਿਟੀ ਫੰਡ ਜਿਹੜਾ ਵਾ ਉਹ ਕੀਤਾ ਜਾਵੇ ਇਸ ਚੈਰਿਟੀ ਫੰਡ ਦੇ ਵਿੱਚ ਮਤਲਬ ਸਾਰੇ ਗਰੀਬ ਜਿਹੜੇ ਆ ਉਹਨਾਂ ਨੂੰ ਹੈਲਪ ਕੀਤੀ ਜਾਵੇ ਉਹਨਾਂ ਨੂੰ ਰਾਸ਼ਨ ਵੰਡਿਆ ਜਾਵੇ ਇਹਦੇ ਵਿੱਚ ਇਹ ਨਹੀਂ ਆ ਕਿ ਮਤਲਬ ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਹੋਵੇ ਜਿਹੜੇ ਅਨਇੰਪਲੋਇਮੈਂਟ ਜਿਹੜੇ ਗਰੀਬ ਹਨ ਇਹ ਕੰਪਨੀ ਵੱਲੋਂ ਹੀ ਮਤਲਬ ਕੀਤਾ ਗਿਆ ਅੱਜ ਉਹਨਾਂ ਨੇ ਸਾਨੂੰ ਮਤਲਬ ਫੰਡ ਪ੍ਰੋਵਾਈਡ ਕੀਤਾ ਸੀ ਕਿ ਤੁਸੀਂ ਜਿੰਨੇ ਵੀ ਗਰੀਬ ਆ ਪਰਸਨ ਉਹਨਾਂ ਨੂੰ ਬੁਲਾਓ ਤੇ ਉਹਨਾਂ ਨੂੰ ਵੰਡੋ ਬਹੁਤ ਵਧੀਆ ਗੱਲ ਹੈ ਕੰਪਨੀ ਨੇ ਵਧੀਆ ਕੀਤਾ ਆ ਤੇ ਹੋਰ ਜਿਹੜੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਨਾ ਕਾਫੀ ਬੈਨੀਫਿਟ ਉਹ ਵੀ ਲੈ ਰਹੇ ਆ ਕੰਪਨੀ ਦੇ ਤੋਂ ਇਹ ਵਧੀਆ ਕੰਪਨੀ ਬ੍ਰਾਂਡ ਨੂੰ ਪ੍ਰਮੋਟ ਕਰਨ ਵਾਲੀ ਕੰਪਨੀ ਆ ਸਾਰੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਆ ਨਾਲ ਦੀ ਨਾਲ ਉਹਨਾਂ ਨੂੰ ਆਪਣੀ ਪੇਮੈਂਟ ਮਿਲ ਰਹੀ ਆ ਜੰਗ ਜਿਹੜੇ ਨੇ ਮਤਲਬ ਹੋਰ ਪਰਸਨ ਜਿਹੜੇ ਬੈਲ ਐਜੂਕੇਟਿਡ ਘਰ ਵਿੱਚ ਹਾਊਸ ਵਾਈਫ ਜਿਹੜੀਆਂ ਬੇਟੀਆਂ ਵਾਂ ਉਹਨਾਂ ਵਾਸਤੇ ਵੀ ਇਨਕਮ ਦਾ ਬਹੁਤ ਵਧੀਆ ਸੋਰਸ ਹੈਗਾ ਵਾ ਬਸ ਮੈਂ ਇੰਨਾ ਕਹਿਣਾ ਚਾਹਾਂਗੀ ਕਿ ਇਹ ਵਧੀਆ ਕੰਪਨੀ ਆ ਇਹਦੇ ਵਿੱਚ ਮਤਲਬ ਜੋ ਗਰੀਬਾਂ ਦੀ ਖਾਸ ਤੌਰ ਤੇ ਹੈਲਪ ਹੁੰਦੀ ਆ ਤੇ ਪ੍ਰੋਡਕਟ ਸਕਰੀਨਿੰਗ ਆਪਣੀ ਦੇ ਪ੍ਰੋਡਕਟ ਜਿਹਦੇ ਵਿੱਚ ਜੁਐਲਰੀ ਸਾਰੇ ਜਿਸ ਤਰ੍ਹਾਂ ਵਾ ਗੋਲ ਜੁਐਲਰੀ ਜਿਸ ਤਰ੍ਹਾਂ ਫੀਮੇਲਸ ਆ ਔਰ ਜਿਹੜੇ ਸ਼ੂਜ਼ ਪਾਉਂਦੇ ਨੇ ਬ੍ਰਾਂਡ ਸ਼ੂਜ਼ ਜਿਸ ਤਰ੍ਹਾਂ ਗੁਸ਼ੀ ਬ੍ਰਾਂਡ ਆ ਬਲੇਅਰ ਜੁਐਲਰੀ ਹੈ ਉਹਨਾਂ ਦਾ ਸਾਰਾ ਹੀ ਬ੍ਰਾਂਡ ਨੂੰ ਪ੍ਰੋਮੋਟ ਕਰਦੇ ਨੇ ਆਨਲਾਈਨ ਹਾਂਜੀ ਆਨਲਾਈਨ ਸਾਰਾ ਇਹਦਾ ਜਿਹੜਾ ਸਭੀ ਦਾ ਮਾਰਕੀਟਿੰਗ ਆ ਆਨਲਾਈਨ ਆ ਹਾਂਜੀ ਮਾਰਕੀਟਿੰਗ ਉਹਨੂੰ ਮਾਰਕੀਟਿੰਗ ਸਵਾਵਾਂ ਨੂੰ ਇਹ ਜਿਹੜੀ ਕਵਰ ਕਰਦੀ ਹੈਗੀ ਮੈਂ ਤੁਹਾਡੇ ਕੋਲ ਇੱਥੇ ਚਰਚੀ ਪਹ ਪਾ ਗਿਆ ਐਮ ਐਸ ਕੇ ਯੂ ਕੰਪਨੀ ਇਹ ਆ ਪੁੱਛੀ ਬਾਰੇ ਦੱਸੋ ਕਿ ਇੱਕ ਕੰਪਨੀ ਇਹ ਕਦੋਂ ਸਟਾਰਟ ਹੋਈ ਇੱਕ ਕਿਹੜਾ ਡਿਵੈਲਪਮੈਂਟ ਇਹ ਕੰਪਨੀ 2011 ਵਿੱਚ ਇਸਟੈਬਲਿਸ਼ ਹੋਈ ਸੀ ਤੇ ਇੱਥੇ ਹੂੰ ਆਈ ਹੈ ਸਾਡੇ ਪੰਜਾਬ ਵਿੱਚ ਆ 22 ਕੰਟਰੀਜ਼ ਵਿੱਚ ਇਹ ਆਪਣਾ ਪੈਰ ਫਿਲਾ ਚੁੱਕੀ ਹੈ ਇਹਦਾ ਮੇਨ ਮੋਟੋ ਕੀ ਸਿਰਫ ਜਿਹੜੇ ਲੇਡੀਜ਼ ਆ ਆਪਣਾ ਕੰਮ ਨਹੀਂ ਕਰ ਸਕਦੀ ਆ ਬਾਹਰ ਨਹੀਂ ਨਿਕਲ ਸਕਦੀ ਆ ਸਿਰਫ 2 ਮਿੰਟ ਦੇ ਦੇ ਕੇ ਨਾ ਆਪਣਾ ਮਤਲਬ ਕਮਾ ਸਕਦੀਆਂ ਨੇ ਆਪਣੀ ਕੰਪਨੀ ਨੂੰ ਕਰਨਾ ਕਿ ਨਾ ਸਿਰਫ 2 ਮਿੰਟ ਦੇ ਵੀਡੀਓਜ਼ ਦੇਖਨੀ ਆ ਉਹਦੇ ਸਾਨੂੰ ਪੇਮੈਂਟ ਮਿਲਦੀ ਹੈ ਬਸ ਕਿ ਹੋਰ ਵੀ ਜਦੋਂ ਘਰ ਬੈਠੇ ਸੇ 2 ਮਿੰਟ ਲਈ ਆਪਣਾ ਸਾਰੇ ਦਿਨ ਦੀ ਇਨਕਮ ਕਰ ਸਕਦੇ ਆ ਜਿਹੜਾ ਸੇ ਨਹੀਂ ਟਾਈਮ ਹੁੰਦਾ ਲੇਡੀਜ਼ ਕੋ ਜਨਾਂ ਦੇ ਬੇਬੀਜ਼ ਛੋਟੇ ਨੇ ਪੜੀਆਂ ਲਿਖੀਆਂ ਨਹੀਂ ਕੰਮ ਕਰ ਸਕਦੀਆਂ ਦੈਟ ਇਜ਼ ਇਹ ਕੰਪਨੀ ਨੂੰ ਐਥੀ ਚੈਰੀਟੀ ਨੂੰ ਕਰਾਈ ਗਈ ਇਸ ਮਾਹੀ ਦੇ ਨਵੇਂ ਮਾਹਰ ਚ ਪ੍ਰੋਗਰਾਮ ਵਿੱਚ ਕੀ ਕਹਿੰਦੇ ਦੇਖੋ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਇਹ ਬਹੁਤ ਸੋਹਣਾ ਉਪਰਾਲਾ ਹੋਇਆ ਵਾ ਜਿਹੜੀ ਐਮ ਐਸ ਕਯ ਕੰਪਨੀ ਆ ਦੇਖੋ ਗਰੀਬ ਪਰਿਵਾਰਾਂ ਦੇ ਲਈ ਸਰਕਾਰਾਂ ਵੀ ਕਾਫੀ ਉਪਰਾਲੇ ਕਰ ਰਹੀਆਂ ਨੇ ਪਰ ਇਹ ਸਰਕਾਰ ਤੋਂ ਅਲਾਵਾ ਇੱਕ ਕੰਪਨੀ ਆ ਪ੍ਰਾਈਵੇਟ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਉਹਨਾਂ ਦੇ ਨਾਲ ਖੜੀ ਹੋਈ ਆ ਫ੍ਰੀ ਰਾਸ਼ਨ ਉਹਨਾਂ ਨੂੰ ਦੇ ਰਹੀ ਆ ਜੋ ਵੀ ਉਹਨਾਂ ਦੇ ਘਰ 'ਚ ਡੇਲੀ بیس ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ ਆ ਸੋ ਬਹੁਤ ਸੋਹਣਾ ਪ੍ਰਾਲਾ ਵਾ ਇਸ ਤਰ੍ਹਾਂ ਦਾ ਲੱਗਦਾ ਵੀ ਕੰਪਨੀ ਜਿਹੜੀ ਆ ਇਹ ਲੋਕਾਂ ਨੂੰ ਮੋਣੀ ਵੀ ਦੇ ਆਪਣੇ ਬ੍ਰਾਂਡ ਦੀ ਵੀ ਐਡ ਹੋ ਰਹੀ ਹੈ ਨਾਲ ਲੋੜਵੰਦਾ ਦੀ ਮਦਦ ਵੀ ਹੋ ਰਹੀ ਹੈ ਦੇਖੋ ਕੰਪਨੀਆਂ ਕਈ ਆਉਂਦੀਆਂ ਕਈ ਜਾਂਦੀਆਂ ਪਰ ਕਿਹੇ ਕੰਪਨੀ ਨੇ ਅਜੇ ਤੱਕ ਇਦਾਂ ਨਹੀਂ ਕੀਤਾ ਕਿ ਜਿਹੜੇ ਗਰੀਬ ਪਰਿਵਾਰਾਂ ਲਈ ਕੋਈ ਅਗੇ ਹੋ ਕੇ ਤੁਰੇ ਇਹਦੋਂ ਸਾਰੇ ਅੱਜ ਨਗਰ ਨੂੰ ਪਤਾ तकरीबन ਸਾਡਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ ਤੇ ਸਾਡੇ ਹੋਰ ਵੀ ਕਾਜੇ ਮਹਿਮਾਨ ਆਏ ਨੇ ਇੱਥੇ ਪਹੁੰਚੇ ਨੇ ਤੇ ਜੋ ਵੀ ਇਹਨਾਂ ਦੇ ਜੋ ਆਪਾਂ ਸਰਚ ਕੀਤਾ ਕੰਪਨੀ ਦਾ ਤੇ ਕਾਫੀ ਕਾਫੀ ਦਿਰ ਤੋਂ ਕੰਮ ਕਰ ਰਹੀ ਆ ਤੇ ਸਾਡੀ ਜਿਹੜੀ ਕੰਪਨੀ ਦੇ ਜਿਹੜੇ ਬੰਦੇ ਆ ਕੁਝ ਮੇਰੇ ਨਾਲ ਮੇਰੀ ਪਾਰਟੀ ਦੇ ਵਰਕਰ ਵੀ ਆ ਉਹ ਵੀ ਨਾਲ ਜੁੜੇ ਹੋਏ ਇਹਨਾਂ ਦੇ ਨਾਲ ਤੇ ਕਾਫੀ ਇਹ ਜਗ੍ਹਾ ਤੇ ਹੈਲਪ ਕਰ ਚੁੱਕੇ ਆ ਗਰੀਬ ਪਰਿਵਾਰਾਂ ਦੀ ਮੈਡੀਕਲ ਦੀ ਹੈਲਪ ਕਰਦੇ ਆ ਸੋਧੇ ਦੀ ਹੈਲਪ ਕਰਦੇ ਆ ਸੜੀ ਦੀ ਹੈਲਪ ਕਰ ਰਹੇ ਆ ਜੋ ਅੱਜ ਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਆ ਐਮਐਸਕੇਓ ਕੰਪਨੀ ਵੱਲੋਂ ਇਹ ਗਰੀਬ ਪਰਿਵਾਰਾਂ ਨੂੰ ਰਾਸ਼ਨ ਮੰਨਿਆ ਗਿਆ ਤੇ ਐਮਐਸਕੇਓ ਕੰਪਨੀ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਸਾਡੇ ਇਲਾਕੇ ਦੇ ਵਿੱਚ ਇਹ ਤਰ੍ਹਾਂ ਗਰੀਬ ਪਰਿਵਾਰਾਂ ਦੀ ਹੈਲਪ ਕਰ ਰਹੇ ਨੇ ਰਾਸ਼ਨ ਦਿੱਤਾ ਗਿਆ ਤੁਹਾਨੂੰ ਤੇ ਕੀ ਕਹਿੰਦੇ ਆ ਜੀ ਉਹਨਾਂ ਦਾ ਪੰਜ ਗੱਲਾਂ ਦਾ ਧੰਨਵਾਦ ਕਰਦੇ ਆ ਸਾਨੂੰ ਇਹ ਰਾਸ਼ਨ ਦਿੱਤਾ ਹਾਂਜੀ ਬਹੁਤ ਬਹੁਤ ਧੰਨਵਾਦ ਸਾਨੂੰ ਕ੍ਰਿਪਾ ਨਾਲ ਸਹਾਸਨ ਦਿੱਤਾ ਇੱਥੇ ਤੁਹਾਨੂੰ ਹਰ ਵਾਰੀ ਸਹੀ ਦੀ ਕਿ ਕ੍ਰਿਪਾ ਦੀ ਮਦਦ ਕਰਦੇ ਰਹੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਰਾਸ਼ ਦਿੱਤਾ ਕੰਪਨੀ ਵਾਲਾ ਸੀ ਗਗਨ ਵਾਲੋਂ ਆਏ ਸੀ ਇਹਨਾਂ ਦਾ ਧੰਨਵਾਦ ਬਹੁਤ ਸਰਪੰਚ ਸਾਹਿਬ ਬਹੁਤ ਬਹੁਤ ਧੰਨਵਾਦ ਇਸ ਕੰਪਨੀ ਦਾ